ਮਾਮਲਾ ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਤੋਂ ਸਾਹਮਣੇ ਆਇਆ, ਜਦ ਇੱਕ ਨਿੱਜੀ ਬੱਸ ਸਵਾਰੀਆਂ ਨੂੰ ਲੈ ਕੇ ਬੱਸ ਸਟੈਂਡ ਬਟਾਲਾ ਤੋਂ ਫਤਿਹਗੜ੍ਹ ਚੂੜੀਆਂ ਲਈ ਨਿਕਲੀ। ਬੱਸ ਸਟੈਂਡ ਤੋਂ ਇੱਕ ਕਿਲੋਮੀਟਰ ਦੀ ਦੂਰੀ ਤੇ ਇੱਕ ਬਲੈਰੋ ਕਾਰ ਬੱਸ ਦੇ ਅੱਗੇ ਆ ਗਈ ਅਤੇ ਬੱਸ ਡਰਾਈਵਰ ਵੱਲੋਂ ਬਚਾਅ ਲਈ ਬੱਸ ਦੂਸਰੀ ਸਾਈਡ ਜਾ ਕੇ ਰੋਕੀ। ਹਾਦਸਾ ਇੰਨਾ ਜ਼ਬਰਦਸਤ ਸੀ ਕਿ ਗੱਡੀ ਬੁਰੀ ਤਰ੍ਹਾਂ ਨੁਕਸਾਨੀ ਗਈ। ਬੱਸ ਵਿੱਚ ਸਫ਼ਰ ਕਰ ਰਹੀਆਂ ਸਵਾਰੀਆਂ ਨੇ ਦੱਸਿਆ ਕਿ ਗੱਡੀ ਵਾਲੇ ਨੂੰ ਲੱਗਦਾ ਨੀਂਦ ਆ ਗਈ ਸੀ, ਜੋ ਗਲਤ ਸਾਈਡ ਤੇ ਆ ਕੇ ਬੱਸ ਅੱਗੇ ਆ ਗਈ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਸਵਾਰੀਆਂ ਨੂੰ ਸੱਟਾਂ ਲੱਗੀਆਂ ਹਨ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਵਿਖੇ ਭੇਜਿਆ ਜਾ ਰਿਹਾ ਹੈ ਅਤੇ ਜਾਂਚ ਕੀਤੀ ਜਾ ਰਹੀ ਹੈ, ਗਲਤੀ ਕਿਸ ਦੀ ਹੈ। G B C UPDATE ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਸਰ, ਇਹ ਤੋਂ ਫਤਿਹਗੜ੍ਹ ਅ, ਬਟਾਲੇ ਨੂੰ ਬੱਸ ਆਉਣ ਡਈ ਆ ਫਤਿਹਗੜ੍ਹ ਚੂੜੀਆਂ ਨੂੰ ਜਾਣ ਨੂੰ, ਤੇ ਇਹ ਤੋਂ ਬਲੈਰੋ ਆਈ ਆ ਅੰਮ੍ਰਿਤਸਰ ਵਾਲੇ ਬੰਨੇ, ਉਹਦੀ ਝੋਕ ਲੱਗ ਗਈ ਆ। ਬਲੈਰੋ ਫੁੱਟਬਾਲ ਤੋਂ ਦੂਜੇ ਬੰਨੇ ਗਈ, ਬੱਸ ਉਦੋਂ ਆਣ ਕੇ ਵੱਜੀ ਆ। ਤੇ ਹਾਂਜੀ।
ਬੱਸ ਕਿੱਥੋਂ ਆਂਡੀ ਜੀ, ਗੁਰਦਾਸਪੁਰੋਂ? ਬੱਸ ਸਟੈਂਡ ਵੱਲੋਂ ਆਂਡੀ ਸੀ?
ਬੱਸ ਸਟੈਂਡ ਵੱਲ ਫਤਿਹਗੜ੍ਹ ਚੂੜੀਆਂ ਜਾਣੀ ਆ।
ਤੇ ਕੀ ਕਿੱਦਾਂ ਉਹ ਝੋ ਲੱਗੀ, ਕੀ ਹੋਇਆ ਫਿਰ?
ਤੇ ਬੱਸ ਇਹਦੇ ਝੋਕ ਲੱਗੀ ਬਲੈਰੋ ਵਾਲੇ ਫੁੱਟਬਾਲ ਦੇ ਉੱਤੇ ਲੰਘਾਤੀ ਇਹਨੇ।
ਕਿਹਦੀ ਗਲਤੀ ਲੱਗਦੀ ਇਹ ਡਰਾਈਵਰ?
ਇਹਦੀ ਇਹਦੀ ਬਲੈਰੋ ਵਾਲੇ ਦਾ ਕਸੂਰ ਹੈ ਸਾਰਾ, ਗਲਤੀ ਬਲੈਰੋ ਦੀ ਹੈ।
ਤੁਸੀਂ ਕਿੱਥੇ ਬੈ- ਵਿੱਚ ਸਵਾਰੀ?
ਅਸੀਂ ਮਿੰਨੀ ਬੱਸ ਦੇ ਉੱਤੇ ਅਸੀਂ ਫਤਿਹਗੜ੍ਹ ਚੂੜੀਆਂ ਨੂੰ ਜਾਣ ਡੇ।
ਕੀ ਨਾਮ?
ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਮੇਰਾ ਨਾਂ ਲਖਵਿੰਦਰ ਕੌਰ।
ਕਿੱਥੋਂ ਆ ਰਹੇ, ਕਿੱਥੇ ਚੱਲੇ ਸੀ?
ਅਸੀਂ ਉੱਥੋਂ ਆਉਂਦੇ ਹਾਂ, ਬਟਾਲਿਓਂ ਆਉਂਦੇ ਹਾਂ, ਫਤਿਹਗੜ੍ਹ ਚੱਲੇ ਹਾਂ।
ਅੱਛਾ ਜੀ, ਕੀ ਹੋਇਆ ਰਸਤੇ 'ਚ?
ਅਤੇ ਬੱਸ ਦਾ ਐਕਸੀਡੈਂਟ ਹੋ ਗਿਆ, ਬਲੈਰੋ ਗੱਡੀ ਨਾਲ ਵੱਜ ਗਈ।
ਅੱਛਾ ਜੀ।
ਹਾਂਜੀ।
ਤੇ ਕਿੰਨੀਆਂ ਕੁ ਸਵਾਰੀਆਂ ਜ਼ਖਮੀ ਹੋਈਆਂ?
ਬੜੀਆਂ ਸਵਾਰੀਆਂ ਜ਼ਖਮੀ ਹੋਈਆਂ, ਬੜੇ ਲੱਗੀ, ਦੋਨਾਂ ਗੋਡਿਆਂ ਨੂੰ ਲੱਗੀ ਆ।
ਤੁਹਾਡੇ ਲੱਗੀ ਸੱਟ ਕਿਤੇ? ਤੇ ਕਸੂਰ ਕਿਹਦਾ ਸੀ, ਪਤਾ ਲੱਗਾ ਮਾੜਾ ਜਿਹਾ?
ਨਹੀਂ, ਮੈਨੂੰ ਨਹੀਂ ਜੇ ਪਤਾ, ਕਸੂਰ ਦਾ ਨਹੀਂ ਜੇ ਮੈਨੂੰ ਪਤਾ ਕਿਹਦੇ।
ਜਿਹੜਾ ਹਾਦਸਾ ਹੋਇਆ ਕਿੱਥੇ ਹੋਇਆ ਤੇ ਕਿੱਦਾਂ ਹੋਇਆ, ਪਤਾ ਲੱਗਾ?
ਇਹ ਨਾ ਖੁਸ਼ੀ ਵਾਟਿਕਾ ਦੇ ਲਾਗੇ ਨਾ ਸਾਡੇ ਮੁਨਸ਼ੀ ਨੇ ਇੱਕ ਫੋਨ ਆਇਆ, ਉਹਨਾਂ ਨੋਟ ਕਰਾਇਆ ਤਾਂ ਅਸੀਂ ਆਏ ਆ ਇੱਥੇ। ਤੇ ਬਲੈਰੋ ਜਿਹੜੀ ਆ ਅੰਮ੍ਰਿਤਸਰ ਰੋਡ ਤੋਂ ਆ ਰਹੀ ਸੀ ਤੇ ਬੱਸ ਜਿਹੜੀ ਬਟਾਲਿਓਂ ਆ ਰਹੀ ਆ, ਫਤਿਹਗੜ੍ਹ ਚੂੜੀਆਂ ਜਾਣੀ ਸੀ।
ਜੀ। ਜੀ।
ਤੇ ਇੱਥੇ ਬਲੈਰੋ ਦਾ ਪਤਾ ਨਹੀਂ ਕਿਹੜੇ ਹਿਸਾਬ ਨਾਲ ਕੀ ਹੋ ਗਿਆ ਇਹਨਾਂ ਨੂੰ, ਉਹ ਡਿਵਾਈਡਰ ਉਹ ਇੱਧਰ ਨੂੰ ਪਾਰ ਕਰ ਗਈ ਆ ਤੇ ਬੱਸ ਜਿਹੜੀ ਉਹਦੀ ਉਹਦੀ ਉਹ ਵੀ ਡਿਵਾਈਡਰ ਪਾਰ ਕਰਕੇ ਆ ਸਾਹਮਣੇ ਖੜੀ ਤੁਹਾਡੇ।
ਹਾਂਜੀ। ਹੂੰ ਕਿੰਨੀਆਂ ਕੁ ਸਵਾਰੀਆਂ ਜ਼ਖਮੀ ਹੋਈਆਂ?
ਹਾਂ, ਸਵਾਰੀਆਂ ਉਹ ਦੋ ਜਾਣੇ ਸੀ, ਇਸ ਵੇਲੇ ਉਹ ਨਿੱਜਰ ਹਸਪੀਟਲ ਦੇ ਆਂਦੇ, ਦੋਨੋਂ ਜਾਣੇ ਰੈਫਰ ਕਰਤੇ ਆ।
ਅੱਛਾ ਜੀ।
ਤੇ ਬੱਸ 'ਚ ਮਾਮੂਲੀ ਲੱਗੀਆਂ ਨੇ, ਸੱਟਾਂ ਲੱਗੀਆਂ ਨੇ ਉਹਨਾਂ ਨੂੰ। ਹਾਂਜੀ, ਕਸੂਰ ਵੇਖਣ ਡਏ ਆ ਜੀ, ਵੇਖ ਕੇ ਬਾਕੀ ਹਾਦਸਾ ਤੁਹਾਡੇ ਸਾਹਮਣੇ ਹੀ ਆ, ਸਾਰੀ ਕਾਰਵਾਈ ਕਰ ਰਹੇ ਆ।
ਠੀਕ, ਕਸੂਰ ਕਿਹਦਾ ਪਤਾ ਲੱਗਾ ਹੈਗਾ ਇਸ ਟਾਈਮ ਕਿਹਦਾ? ਠੀਕ।
ਹਾਂਜੀ।